ਜੀ ਮਿੱਤਰੋ, ਕੀ ਹਾਲ ਚਾਲ? ਤੁਹਾਡਾ ਸਵਾਗਤ ਹੈ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਆਪਾਂ ਚੱਲੇ ਸ਼ਹਿਰ ਟਰਾਲੇ ਦਾ ਚੈਨਲ ਲੈਣ। ਤੇ ਪੈਸਾ ਆਪਣੇ ਅਕਾਊਂਟ 'ਚ ਆ ਗਿਆ ਹੈ ਦਲਜੀਤ ਦੇ ਚਾਚੇ ਵੱਲੋਂ। ਦਲਜੀਤ ਦੇ ਚਾਚੇ ਨੇ ਪੈਸੇ ਪਾਏ ਨੇ। ਹਾਂ, ਟਰਾਲੇ ਦੀ ਵੀਡੀਓ ਵੀ ਬਣਾਵਾਂਗੇ ਚੱਲ ਕੇ ਯਾਰ, ਚੈਨਲ ਲਵਾਉਣੇ ਆ, ਕੰਮ ਸ਼ੁਰੂ ਕਰਦੇ ਆ। ਓ ਮਾਈ ਗॉड। ਲਓ ਮਿੱਤਰੋ, ਸਮਾਨ ਲੈ ਲਿਆ, ਸਮਾਨ ਵਿਖਾਇਆ ਜਾਵੇ।
ਗੁੱਲਾ ਗੁੱਲਾ।
ਆਹੋ, ਸਮਾਨ ਲੈ ਲਿਆ ਤੇ ਹੁਣ ਵੀ ਚੱਲੇ ਆ ਪਿੰਡ ਨੂੰ ਰਵਾਨਗੀ ਕਰਕੇ। 500 ਰੁਪਈਆ ਲਾ ਲਿਆ। ਹੁਣ ਜਾਂਦੇ ਆ ਟਰਾਲੇ ਕੋਲੇ ਤੇ ਸਮਾਨ ਦਿੰਨੇ ਆ, ਲਵਾਉਣੇ ਆ। ਉਹਨੂੰ ਕਹਿੰਦੇ ਛੇਤੀ ਤੋਂ ਛੇਤੀ ਲਾ ਦਿੱਤਾ ਜਾਵੇ ਸਾਡਾ ਸਮਾਨ। ਹਾਂ ਹਾਂ, ਸਹੀ ਗੱਲ। ਮਿੱਤਰੋ, ਆਹ ਐਂਗਲ ਲਾਉਣੀ ਆ ਆਪਾਂ ਇੱਥੇ ਥੱਲੜੇ ਬੰਨੇ, ਇੱਥੇ ਥੱਲੇ, ਤੇ ਜਿਵੇਂ ਆਹ ਪੱਤੀ ਲੱਗੀ ਆ ਐਵੇਂ ਹੀ ਇੱਥੇ ਲੱਗ ਜਾਣੀ।
ਇਧਰ ਯਾਰ ਆਇਆ ਵਧੀਆ।
ਟਰਾਲਾ ਤਿਆਰ ਹੋ ਰਿਹਾ, ਇਹਨਾਂ ਦਾ ਸਕੀਮਾਂ ਸਾਨੂੰ ਦੇਣੀਆਂ ਪੈਂਦੀਆਂ ਨੇ ਕਿਉਂਕਿ ਚਲਾਉਣਾ ਅਸੀਂ ਹੈ ਨਾ।
ਚਲਾਉਣਾ ਤੁਸੀਂ, ਅਸੀਂ ਤਾਂ ਚਲਾਉਣਾ ਹੈ।
ਕੱਲ ਨੂੰ ਕੋਈ ਚੀਜ਼ ਸਾਲੀ ਕੜਾਕਾ ਕਪੋਲ ਗਈ ਤੇ ਸਾਨੂੰ ਮੁੜ ਕੇ ਰੋਕਣਾ ਪੈਣਾ ਨਾ। ਬਸ ਮਜ਼ਬੂਤੀ ਕਰਾ ਦੇਣੀ ਆ। ਕਿੱਲੀ ਲੈ ਆਏ ਆ, ਇਹ ਇੱਥੇ ਲੱਗ ਜੂ ਵਧੀਆ। ਚਲੋ, ਬਣ ਗਈ ਗੱਲ। ਅੱਜ ਹੋ ਜੂ ਰੰਗ ਮਾਲਕ ਜੀ।
ਮਾਲਕ ਜੀ।
ਚੰਗੇ ਮਾਲਕ ਮਿਲੇ ਟਰਾਲੇ ਦੇ। ਵੇਖੋ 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 ਮਾਲਕ ਸਾਹਿਬ।
ਮਾਲਕ ਕਿਤੇ ਨਾਲ।
ਬਣਾ ਲਈਏ ਵੀਡੀਓ, ਕਾਕੇ ਵੀਰੇ ਨੂੰ ਵਿਖਾ ਦਾਂ। ਇੰਨਾ ਰੰਗ ਹੋ ਗਿਆ ਪਿੱਛੋਂ। ਲਓ ਜੀ ਮਿੱਤਰੋ, ਆਪਾਂ ਹੁਣ ਸ਼ਾਮ ਦੇ 5 ਵੱਜ ਗਏ ਆ ਤੇ ਸਵੇਰੇ ਆਪਾਂ ਆ ਗਏ ਸੀ ਘਰੇ ਕਿਉਂਕਿ ਟਰਾਲੇ ਦਾ ਕੰਮ ਹੱਲੇ ਪੈਂਡਿੰਗ ਸੀਗਾ। ਤੇ ਹੁਣ ਆਪਾਂ tractor ਲੈ ਕੇ ਚੱਲ ਪਏ ਆ ਤੇ ਜਾ ਕੇ ਟਰਾਲੇ ਦਾ ਵੇਖਦੇ ਕੀ ਪੋਜੀਸ਼ਨ ਹੈ। ਉਹਨਾਂ ਦਾ ਫੋਨ ਆਇਆ, tractor ਲੈ ਆਓ, ਤੇ ਆਪਾਂ ਹੁਣ ਜਾਂਦੇ ਲੈ ਕੇ ਤੇ ਦੇਖਦੇ ਆ ਵੀ ਕੀ ਸਮਾਚਾਰ ਹੈ। tractor ਟਰਾਲਾ ਲੈ ਆਉਣੇ ਆ ਸਵੇਰੇ। ਉਮੀਦ ਤਾਂ ਬਹੁਤ ਹੈ ਬਾਬੇ ਦੀ ਕਿਰਪਾ ਨਾਲ ਵੀ ਐਤਵਾਰ ਇਹ ਕੰਮ ਕਰ ਦਾਂਗੇ ਸ਼ੁਰੂ। ਠੀਕ ਆ ਮਿੱਤਰੋ, ਜਿੰਨੇ ਪਿੱਛੇ ਵਾਲੇ ਵਲੌਗ ਨਹੀਂ ਵੇਖੇ, ਚਲੋ ਕੋਈ ਚੱਕਰ ਨਹੀਂ, ਨਹੀਂ ਵੇਖੇ। ਅੱਜ ਵਾਲੇ ਵਲੌਗ ਦਾ ਵੀ ਚਲੋ ਜਿੰਨਿਆਂ ਨੇ ਵੇਖ ਲਏ ਵੇਖ ਲਏ। ਜਿਨ੍ਹਾਂ ਨੇ ਵੀਰੇ ਕੱਲ ਵਾਲਾ ਵਲੌਗ ਨਹੀਂ ਨਾ ਵੇਖਿਆ, ਉਹਨਾਂ ਕੁਛ ਨਹੀਂ ਵੇਖਿਆ ਜਿਹੜਾ ਆਉਣਾ ਹੁਣ ਬਣ ਕੇ, ਕਿਉਂਕਿ ਕੱਲ ਨੂੰ ਆਪਾਂ tractor ਨੂੰ ਪਹਿਲੇ ਦਿਨ ਡੈਂਪਰ ਤੇ ਮਿੱਟੀ ਵਾਲੇ ਤੇ ਲਾਉਣਾ ਹੈ। ਤੇ ਆਪਾਂ ਜਿਹੜਾ ਕੰਪਨੀ ਫਿਟਡ ਹੀ, ਬਿਲਕੁਲ ਕੋਈ ਛੇੜਛਾੜ ਨਹੀਂ, ਉਵੇਂ ਹੀ ਚਲਾ ਕੇ ਵੇਖਣਾ ਹੈ। ਨਾ ਹੋਇਆ ਤੇ ਆਪਾਂ ਇਹਦੀ ਰੇਸ ਖੋਲ ਦਾਂਗੇ, ਜਿਹੜਾ ਨਟ ਆ ਰੇਸ ਵਾਲਾ ਸਾਰਾ ਖੋਲ ਦਾਂਗੇ। ਹੋਰ ਕੁਛ ਨਹੀਂ ਆਪਾਂ ਇੱਕ ਵਾਰੀ ਕਰਨਾ। ਤੇ ਕੱਲ ਨੂੰ ਲੱਗ ਜਾਊ ਪਤਾ ਕੀ ਸਮਾਚਾਰ ਦਿੰਦਾ। ਇਹਦੇ ਨਾਲ ਹੋਰ ਵੀ tractor ਚੱਲਣਾ, 475, 265, ਮਹਿੰਦਰਾ ਹੀ XP ਚੱਲਣਗੇ, ਲੱਗ ਜੂ ਪਤਾ। ਫਿਲਹਾਲ ਹੁਣ ਆਪਾਂ ਚੱਲਦੇ ਆਂ ਟਰਾਲੇ ਕੋਲ, ਤੁਹਾਨੂੰ ਉੱਥੇ ਜਾ ਕੇ ਮਿਲਦੇ ਆਂ।
ਕਿੰਨੇ ਦਾ ਲੈ ਕੇ ਆਉਣਾ?
ਅੱਧਾ ਕਿਲੋ ਲਿਆ।
200 ਦਾ।
ਐ ਗਾਇਸ, ਲਓ ਜੀ, ਟਰਾਲਾ ਪਾ ਲਿਆ, ਰੰਗ ਹੋ ਗਿਆ ਤੇ ਹੁਣ ਐਂਗਲ ਲੱਗਣ ਵਾਲੀ ਰਹਿ ਗਈ ਥੱਲੇ, ਉਹ ਲਵਾਉਣੇ ਆ, ਕਿਉਂਕਿ ਟਰਾਲਾ ਪਾਏ ਤੋਂ ਬਿਨਾਂ ਪਤਾ ਨਹੀਂ ਲੱਗਣਾ ਸੀ ਕੀ ਸਮਾਚਾਰ ਲੱਗਦਾ। ਵਧੀਆ ਐਨ ਬਰਾਬਰ ਆਇਆ ਵਧੀਆ ਟਰਾਲਾ tractor ਦੇ ਪਿੱਛੇ। tractor ਠੱਲ ਚੱਲੇ, ਵੀਰਾ ਆਇਆ ਉਹ ਵੇ, ਤੇ ਉਹ ਲੈ ਆਉਣਗੇ tractor, ਆਪਾਂ ਚੱਲਦੇ ਆਂ। ਲਓ ਜੀ ਮਿੱਤਰੋ, ਆਪਾਂ ਚੱਲ ਪਏ ਸਕੂਟਰੀ ਲੈ ਕੇ ਤੇ ਟਰਾਲੇ ਦਾ ਥੋੜਾ ਬਹੁਤਾ ਨਾ ਟੱਚਿੰਗ ਜੀ ਰਹਿ ਗਈ ਸੀ ਇੱਕ ਦੋ ਥਾਵਾਂ ਤੇ ਲੱਗਣ ਵਾਲੀ। ਤੇ ਮੈਂ ਜਾਣਾ ਸੀਗਾ ਗੁਰਦੁਆਰਾ ਸਾਹਿਬ ਤੇ ਮੈਂ ਕਿਹਾ ਚਲੋ ਆਪਾਂ ਥੋੜਾ ਲੈ ਚੱਲਦੇ ਹਾਂ ਸਕੂਟਰੀ ਤੇ ਵੀਰੇ ਹੋਣੀ ਆ ਜਾਣਗੇ tractor ਲੈ ਕੇ, ਕਰਾ ਕੇ ਆਪਦੇ ਨਾਲੇ ਪੈਸੇ ਪੂਸੇ ਦੇ ਦੇਣਗੇ ਆਪੇ। ਤੇ ਆਪਾਂ ਹੁਣ ਚੱਲਦੇ ਆਂ ਪਿੰਡ ਨੂੰ। ਤੁਹਾਨੂੰ ਮਿਲਦੇ ਆਂ ਕੱਲ ਵਾਲੀ ਵੀਡੀਓ 'ਚ। ਕੱਲ ਜੁੜੇ ਰਹੋ ਆਪਣੇ ਨਾਲ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਹੋਰ ਵੀਡੀਓ ਵੇਖਣ ਲਈ। ਤੇ ਹੁਣ ਵਧੀਆ ਵਧੀਆ ਵੀਡੀਓ ਆਉਣਗੀਆਂ ਅਗਾਂਹ, ਕਿਉਂਕਿ ਹੁਣ ਕੱਲ ਨੂੰ tractor ਆਪਣਾ ਕੰਮ ਤੇ ਚੱਲ ਪੈਣਾ। ਠੀਕ ਹੈ ਜੀ।